ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਬੜੇ ਪਿਆਰੇ ਬਰਬਰੀ ਦੇ ਸੂਟ ਲੈ ਕੇ ਆਏ ਜੀ। ਬਹੁਤ ਸੌਫਟ ਦੇ ਵਿੱਚ ਬਰਬਰੀ ਹੈ ਜੀ। ਹੁਣ ਜਿਹੜੇ ਸਟਾਰਟਿੰਗ 'ਚ ਬਰਬਰੀ ਆਈ ਸੀ, ਥੋੜੀ ਜਿਹੀ ਫਿਰ ਵੀ ਹਾਰਡ ਹੁੰਦੀ ਸੀਗੀ, ਪਰ ਜਿਉਂ ਜਿਉਂ ਹੁਣ ਬ੍ਰਾਂਡਡ ਸੂਟ ਆ ਗਏ, ਬਰਬਰੀ ਦੇ ਬ੍ਰਾਂਡ ਦੇ ਸੂਟ ਰਹਿਣਗੇ। ਤੇ ਬਰਬਰੀ ਦੀ 2.5 ਮੀਟਰ ਦੀ ਸ਼ਰਟ ਰਹੂਗੀ, ਬਰਬਰੀ ਦਾ ਹੀ 2.5 ਮੀਟਰ ਦਾ ਦੁਪੱਟਾ ਰਹਿਣਾ ਤੇ ਨਾਲ 3 ਮੀਟਰ ਦੀ ਬਾਟਮ ਰਹੂਗੀ ਪਿਓਰ ਮਸਲੀਨ ਦੀ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 2200, 2200 ਪ੍ਰਾਈਸ ਦੇ ਨਾਲ ਸੂਟ ਹੋਣਗੇ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਰੰਗ ਦੇ ਵਿੱਚ ਸੂਟ ਹੈ ਜੀ, ਆਫ ਵਾਈਟ ਕਲਰ ਦੇ ਵਿੱਚ ਆਪਣਾ ਪਹਿਲਾ ਸੂਟ। ਜਿਵੇਂ ਥੋੜੀ ਏਜ ਦੇ ਅਕੋਰਡਿੰਗ ਤੁਸੀਂ ਸੋਬਰ ਸੂਟ ਪਸੰਦ ਹੈ ਤੁਹਾਨੂੰ, ਤਾਂ ਬਹੁਤ ਹੀ ਪਿਆਰਾ ਕਰੀਮ ਬੇਸ ਹੈ ਸੂਟ ਦਾ। ਆਫ ਵਾਈਟ ਕਲਰ ਦੇ ਵਿੱਚ ਕਰੀਮ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਰਦਾਰੀ ਪ੍ਰਿੰਟ ਹੈ, ਬਹੁਤ ਪਿਆਰਾ। ਲਾਈਟ ਬੇਸ ਦੇ ਵਿੱਚ ਬਿਲਕੁਲ ਸੋਬਰ ਜਿਹੇ ਪ੍ਰਿੰਟ ਹੈ, ਵਿੱਚ ਜਿਹੜੇ ਕਲਰ ਵੀ ਹੈਗੇ ਆ ਬਹੁਤ ਲਾਈਟ ਸੋਬਰ ਕਲਰ ਹੈ। 2.5 ਮੀਟਰ ਦੀ ਸ਼ਰਟ ਰਹੂਗੀ ਬਰਬਰੀ ਦੀ ਤੇ ਨਾਲ 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ, ਪਿਓਰ ਮਸਲੀਨ ਦੀ ਬਾਟਮ ਰਹੂਗੀ ਨਾਲ। ਇਹ ਲੁੱਕ ਆ ਜਾਣੀ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹਿਣਾ ਜੀ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਬਰਬਰੀ ਦਾ ਨਾਲ। ਇਹ ਆ ਗਿਆ ਆਪਣਾ ਦੁਪੱਟਾ ਤੇ ਦੁਪੱਟੇ ਦੀ ਪ੍ਰੋਪਰ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ।
ਇਹ ਲੁੱਕ ਆ ਜਾਣੀ ਹੈ। ਦੇਖੋ, ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਪੂਰਾ ਸੂਟ ਤੁਸੀਂ ਪੂਰਾ ਦੇਖ ਸਕਦੇ ਹੋ। ਇਹ ਲੁੱਕ ਆ ਜਾਣੀ ਸੂਟ ਦੀ। 2200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ, 2200 ਪ੍ਰਾਈਸ ਹੈ ਜੀ ਸੂਟ ਦਾ। ਤੇ ਨੈਕਸਟ ਆ ਗਿਆ ਹੁਣ, ਇਹ ਵੀ ਲਾਈਟ ਲਾਈਟ ਕਲਰ ਦੇ ਵਿੱਚ ਹੀ ਹੈ, ਥੋੜਾ ਜਿਹਾ ਗ੍ਰੇ ਜਿਹੀ ਟੋਨ ਤੇ ਜਿਹੜਾ ਸੂਟ ਹੁੰਦਾ, ਬਹੁਤ ਫਿੱਕਾ ਜਿਹਾ ਗ੍ਰੇ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਬਹੁਤ ਫਿੱਕਾ ਜਿਹਾ ਗ੍ਰੇ ਹੈ। 2.5 ਮੀਟਰ ਦੀ ਸ਼ਰਟ ਦੀ ਕੱਟ ਰਹੂਗੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ ਵੀ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਲੁੱਕ ਆ ਜਾਣੀ ਦੇਖੋ, 2.5 ਮੀਟਰ ਦੀ ਸ਼ਰਟ ਦੀ ਕੱਟ ਹੈ ਤੇ ਪਿਓਰ ਮਸਲੀਨ ਦੀ ਨਾਲ 3 ਮੀਟਰ ਦੀ ਬਾਟਮ ਰਹੂਗੀ। ਨਾਲ ਲਾਈਟ, ਬਹੁਤ ਲਾਈਟ ਗ੍ਰੇ ਕਲਰ ਹੈ ਜੀ ਸੂਟ ਦਾ ਤੇ ਬੇਸ ਗ੍ਰੇ ਕਲਰ ਹੈ, ਬਹੁਤ ਫਿੱਕਾ ਜਿਹਾ ਗ੍ਰੇ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਵਾਲੇ ਸੂਟ ਨੂੰ ਜਿਹੜੀ ਮਰਜ਼ੀ ਏਜ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ ਜੀ ਸੂਟ ਨੂੰ, ਕਿਉਂਕਿ ਬਹੁਤ ਪਿਆਰਾ ਸੂਟ ਹੈ। ਤੇ ਨਾਲ ਹੈਗਾ ਪੂਰਾ 2.5 ਮੀਟਰ ਦਾ ਬਰਬਰੀ ਦਾ ਦੁਪੱਟਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ ਜੀ ਦੁਪੱਟਿਆਂ ਦੀ, ਪ੍ਰੋਪਰ ਪੱਟੀ ਲਗਾ ਕੇ ਬਾਟਮ ਦੇ ਨਾਲ ਦੀ ਪ੍ਰੋਪਰ ਪੱਟੀ ਦੇ ਨਾਲ ਸੂਟ। ਇਹ ਲੁੱਕ ਆ ਜਾਣੀ ਸੂਟ ਦੀ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਪੂਰੇ ਸੂਟ ਦਾ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਸੂਟ ਰਹੇਗਾ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਫਰੋਜ਼ੀ ਕਲਰ ਦੇ ਵਿੱਚ, ਬਿਲਕੁਲ ਲਾਈਟ ਫਰੋਜ਼ੀ ਕਲਰ ਹੈ ਸੂਟ ਦਾ। ਬਰਬਰੀ ਦੀ ਸ਼ਰਟ ਰਹੂਗੀ, ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਫਰੋਜ਼ੀ ਕਲਰ ਹੈ, ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ। ਜਿਨ੍ਹਾਂ ਨੂੰ ਜ਼ਿਆਦਾ ਫਲਾਵਰ ਪ੍ਰਿੰਟਿੰਗ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ। ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਤੇ ਫਰੋਜ਼ੀ ਕਲਰ ਦੇ ਵਿੱਚ ਇਹ ਆਪਣਾ ਸੂਟ, ਨਾਲ ਬਰਬਰੀ ਦਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਦੁਪੱਟਾ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ ਇਹ ਲੁੱਕ ਦੇ ਵਿੱਚ। 2200 ਪ੍ਰਾਈਸ ਹੈ, 2200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ, ਬਹੁਤ ਪਿਆਰਾ ਯੈਲੋ ਕਲਰ ਹੈ, ਥੋੜਾ ਜਿਹਾ ਖਿੜਮਾ ਜਿਹਾ ਯੈਲੋ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਤੇ ਮੇਨ ਗੱਲ ਹੈ ਇਸ ਸੂਟ ਦੀ, ਬਹੁਤ ਸੋਹਣਾ ਮਲਟੀ ਜਿਹਾ ਪ੍ਰਿੰਟ ਹੈ ਜੀ ਸੂਟ ਦਾ, ਬਹੁਤ ਪਿਆਰੇ ਮਲਟੀ ਪ੍ਰਿੰਟ ਦੇ ਵਿੱਚ ਸੂਟ ਹੈ। ਬਹੁਤ ਸੋਹਣਾ ਪ੍ਰਿੰਟ ਹੈ, ਪੂਰੇ ਮਲਟੀ ਪ੍ਰਿੰਟ ਤੇ ਬੜਾ ਸੋਹਣਾ ਬ੍ਰਾਈਟ ਜਿਹਾ ਕਲਰ ਹੈ। ਯੈਲੋ ਵੀ ਜਿਹੜਾ ਬੇਸ ਹੈ ਸੂਟ ਦਾ, ਉਹ ਵੀ ਬਹੁਤ ਬ੍ਰਾਈਟ ਹੈ। ਤੇ ਇਹ ਆ ਗਈ ਇਸ ਦੀ ਬਾਟਮ ਯੈਲੋ ਕਲਰ ਦੀ, ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਤੇ ਨਾਲ ਬਿਲਕੁਲ ਸੌਫਟ ਬਰਬਰੀ ਦੇ ਵਿੱਚ ਸ਼ਰਟ।
ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਇਹ ਲੁੱਕ, ਪ੍ਰੋਪਰ ਫਿਨਿਸ਼ਿੰਗ ਦੇਖੋ ਹੋਈ ਵੀ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਸੂਟ ਦੀ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਸੂਟ ਰਹਿਣਾ। ਨੈਕਸਟ ਆ ਗਿਆ ਬੜਾ ਪਿਆਰਾ ਮਰੂਨ ਕਲਰ ਦੇ ਵਿੱਚ ਹੈ। ਜਿਹੜਾ ਬਾਟਮ ਦਾ ਕਲਰ ਹੈ, ਉਹ ਮੈਰੂਨ ਹੈ, ਡਾਰਕ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਇਹ ਸੂਟ ਦੀ ਵੀ ਬੜੀ ਪਿਆਰੀ ਹੈ। ਬਰਬਰੀ ਦੀ ਸ਼ਰਟ ਆ ਗਈ ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਵਿੱਚ, ਬਿਲਕੁਲ ਸੌਫਟ ਬਰਬਰੀ ਹੈ। ਸ਼ਰਟ ਨੂੰ ਲਾਈਨਿੰਗ ਲੱਗੂਗੀ, ਬਾਟਮ ਨੂੰ ਤੁਹਾਡੀ ਚੋਇਸ ਹੈ, ਜੇ ਨਹੀਂ ਵੀ ਲਵਾਉਣੀ ਤਾਂ ਵਿਦਆਊਟ ਲਾਈਨਿੰਗ ਵੀ ਬਾਟਮ ਬਣਾ ਸਕਦੇ ਹੋ ਤੁਸੀਂ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਤੇ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਬਰਬਰੀ ਦਾ ਨਾਲ। ਇਹ ਲੁੱਕ, ਦੁਪੱਟਾ ਦੇਖੋ ਕਿੰਨਾ ਪਿਆਰਾ, ਪ੍ਰੋਪਰ ਫਿਨਿਸ਼ਿੰਗ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਸੂਟ ਰਹੂਗਾ। ਨੈਕਸਟ ਕਲਰ ਆ ਗਿਆ ਬੜਾ ਸੋਹਣਾ, ਗ੍ਰੀਨ ਕਲਰ ਦੇ ਵਿੱਚ ਹੈ, ਮੂੰਗੀਆ ਗ੍ਰੀਨ ਜਿਹਾ ਕਲਰ ਹੈ ਅਲੱਗ ਜਿਹਾ ਹੀ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਵਾਲੇ ਸੂਟ ਦੀ, ਬਹੁਤ ਪਿਆਰਾ, ਸਭ ਤੋਂ ਡਿਫਰੈਂਟ ਹੈ ਜੀ ਇਹ ਵਾਲਾ ਸੂਟ। ਬੜਾ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ, ਬਰਬਰੀ ਵੀ ਬਹੁਤ ਜ਼ਿਆਦਾ ਸੌਫਟ ਬਰਬਰੀ ਦੇ ਵਿੱਚ ਹੈ। ਨਾਲ ਗ੍ਰੀਨ ਕਲਰ ਦੇ ਵਿੱਚ ਪਿਓਰ ਮਸਲੀਨ ਦੀ ਬਾਟਮ ਰਹੂਗੀ, ਪੂਰੇ 3-3 ਮੀਟਰਸ ਦੀਆਂ ਬਾਟਮ ਰਹਿਣਗੀਆਂ ਨਾਲ, ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹਿਣਾ। ਇਹ ਲੁੱਕ ਆ, ਪੂਰਾ 2.5 ਮੀਟਰ ਦਾ ਦੁਪੱਟਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਪੂਰੇ ਸੂਟ ਦਾ ਲੈ ਸਕਦੇ ਹੋ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਸੂਟ ਰਹਿਣਾ। ਨੈਕਸਟ ਆ ਗਿਆ ਫਰੋਜ਼ੀ ਕਲਰ ਦੇ ਵਿੱਚ, ਬਹੁਤ ਸੋਹਣਾ ਜਿਹਾ ਫਰੋਜ਼ੀ ਕਲਰ ਹੈ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ। ਬੜਾ ਸੋਹਣਾ ਫਲਾਵਰ ਪ੍ਰਿੰਟ ਦੇ ਵਿੱਚ ਸੋਬਰ ਜਿਹਾ ਪ੍ਰਿੰਟ ਹੈ। ਜਿਹਨਾਂ ਨੂੰ ਥੋੜਾ ਜਿਹਾ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ ਹੁੰਦਾ ਸੂਟ, ਇਹ ਵਾਲਾ ਸੂਟ ਬੈਸਟ ਹੈ ਜੀ। ਫਰੋਜ਼ੀ ਕਲਰ ਦੇ ਵਿੱਚ ਹੈ, ਨਾਲ ਫਰੋਜ਼ੀ ਕਲਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ 3 ਮੀਟਰ ਦੀ ਤੇ ਨਾਲ ਬਰਬਰੀ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਹੈ ਫਰੋਜ਼ੀ ਕਲਰ ਦੇ ਵਿੱਚ ਸੂਟ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ।
ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਪਰਪਲ ਜਿਹੇ ਕਲਰ ਤੇ ਬੇਸ ਕਲਰ ਜਿਹੜਾ ਸੂਟ ਦਾ। ਦੇਖੋ, ਬਹੁਤ ਸੋਹਣਾ ਫਲਾਵਰ ਪ੍ਰਿੰਟਿੰਗ ਤੋਂ ਹਟ ਕੇ ਥੋੜਾ ਪ੍ਰਿੰਟ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਬਰਬਰੀ ਦੀ ਸ਼ਰਟ ਬੜੇ ਸੋਹਣੇ ਜਿਹੇ ਪ੍ਰਿੰਟ ਦੇ ਵਿੱਚ ਤੇ ਨਾਲ ਪਿਓਰ ਮਸਲੀਨ ਦੀ ਬਾਟਮ ਰਹੂਗੀ। ਬਲੂ ਪਰਪਲ ਜਿਹਾ ਕਲਰ ਹੈ ਅਲੱਗ ਜਿਹਾ ਹੀ। ਤੇ ਨਾਲ ਇਹ ਆ ਗਿਆ ਇਸਦਾ ਬਰਬਰੀ ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ। 2200 ਪ੍ਰਾਈਸ ਜੀ, 2200 ਪ੍ਰਾਈਸ ਦੇ ਨਾਲ ਸੂਟ ਰਹਿਣਾ। ਸਾਰੇ ਕਲਰ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਆ। ਨੈਕਸਟ ਆ ਗਿਆ ਪ੍ਰਿੰਟ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ ਪ੍ਰਿੰਟ। ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ। ਇਹ ਦੇਖੋ, ਬਹੁਤ ਸੋਹਣਾ ਫਲਾਵਰ ਪ੍ਰਿੰਟਿੰਗ, ਅਲੱਗ ਜਿਹਾ ਹੀ ਕਲਰ ਹੈ। ਬਰਬਰੀ ਦੀ 2.5 ਮੀਟਰ ਦੀ ਸ਼ਰਟ ਹੈ, ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਨਾਲ ਤੇ ਪੂਰਾ 2.5 ਮੀਟਰ ਦਾ ਬਰਬਰੀ ਦਾ ਦੁਪੱਟਾ ਰਹਿਣਾ ਨਾਲ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੇ ਕਲਰ ਦੇ ਵਿੱਚ ਹੈ ਜੀ ਸੂਟ। ਬੜੀ ਸੋਹਣੀ ਜੀ ਪ੍ਰਿੰਟਿੰਗ ਹੈ, ਗ੍ਰੇ ਕਲਰ ਦੇ ਵਿੱਚ ਬਹੁਤ ਸੋਹਣਾ ਫਲਾਵਰ ਪ੍ਰਿੰਟ ਮਲਟੀ ਦੇ ਵਿੱਚ ਤੇ ਨਾਲ ਸੁਰਮੀ ਗ੍ਰੇ ਜਿਹਾ ਰੰਗ ਹੈ ਜੀ ਇਹ ਵਾਲੇ ਸੂਟ ਦਾ ਤੇ ਗ੍ਰੇ ਕਲਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ 3 ਮੀਟਰ ਦੀ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ। ਇਹ ਦੇਖੋ, ਇਹ ਲੁੱਕ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ। ਬਹੁਤ ਪਿਆਰੇ ਸਰਦਾਰੀ ਸੂਟ ਆ। ਤੇ ਨੈਕਸਟ ਆ ਗਿਆ ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ, ਬਰਬਰੀ ਦੀ ਉਹ ਸ਼ਰਟ ਹੈ ਜੀ। ਇਹ ਲੁੱਕ ਆ ਗਈ, ਬਹੁਤ ਪਿਆਰਾ ਸਰਦਾਰੀ ਪ੍ਰਿੰਟ ਅੰਬੀ ਵਾਲਾ, ਬਰਬਰੀ ਦੀ ਸੌਫਟ ਬਰਬਰੀ ਦੀ ਸ਼ਰਟ ਆ ਗਈ, ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਤੇ ਨਾਲ ਬਰਬਰੀ ਦਾ ਦੁਪੱਟਾ ਰਹਿਣਾ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਬਰਬਰੀ ਦਾ ਨਾਲ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਗ੍ਰੀਨਿਸ਼ ਜੀ ਟੋਨ ਤੇ ਫਰੋਜ਼ੀ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ, ਮਲਟੀ ਪ੍ਰਿੰਟ ਦੇ ਵਿੱਚ। ਦੇਖੋ ਸੂਟ ਥੋੜੇ ਵੱਡੇ ਪ੍ਰਿੰਟ ਦੇ ਵਿੱਚ ਹੈ, ਬਰਬਰੀ ਦੀ ਸ਼ਰਟ ਹੈ, ਨਾਲ ਪਿਓਰ ਮਸਲੀਨ ਦੀ ਬਾਟਮ ਰਹੂਗੀ 3 ਮੀਟਰ ਦੀ, ਨਾਲ ਬਰਬਰੀ ਦਾ ਹੀ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਇਹ ਲੁੱਕ ਆ ਜਾਣੀ। ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟਿਆਂ ਦੀ, ਪੱਟੀ ਲਗਾ ਕੇ ਨਾਲ ਬਾਟਮ ਦੇ ਨਾਲ ਦੀ। ਤੇ ਬਰਬਰੀ ਦੀ ਸ਼ਰਟ ਹੈ, ਬਰਬਰੀ ਦਾ ਹੀ ਦੁਪੱਟਾ 2.5 ਮੀਟਰ ਤੇ ਪਿਓਰ ਮਸਲੀਨ ਦੀ ਬਾਟਮ ਦੇ ਨਾਲ 2200 ਪ੍ਰਾਈਸ ਦੇ ਨਾਲ ਸੂਟ ਰਹਿਣਗੇ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.